ਸਰਨ ਸੁਖਟਲ ਗੁਰ ਸੇਵੀਐ ਐਹ ਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਾਮ ਦੀ ਨੂਰ ਅਰ ਸੋ ਕੁਰ ਸੋ ਝਟੀਐ ਤੋ ਦੱਟ ਸਚ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸਚ ਪਾਤਸ਼ਾਹ ਸਿਰ ਸ਼ਾਹ ਹੰਦ ਸ਼ਾਹ ਜਿਸ ਪਾਸ ਬਹਿਠਿਆ ਸੋਹੀਏ ਸਭ ਨੰਦਾਵੇ ਸਜਣ ਸਚਾ ਪਾਤਸ਼ਾਹ ਹੋ ਸਿਰਸ਼ਾੰਦ ਸ਼ਾਹ ਹੋ ਜਿਸ ਪਾਸ ਬਹਿਠਿਆ ਸੋਈਏ ਸਭ ਨਾ ਦਾਵੇ ਸਤਨਾਮੁ ਸ਼ਰੀ ਸਾਹਿਬ ਜੀ ਆਸਾ ਮਹਲਾ ਪੰਜਵਾਂ ਦਿਨ ਰਾਤ ਕਮਾਏ ਆਰ ਸੋ ਜੇ ਸਪਾਸ ਲੋਕੈ ਡੜੋ ਸੋ ਵਿਖੇ ਸਾਥ ਦੇਨ ਰਾਤ ਕਮਾਈ ਅਰੇ ਜਿਸ ਪਾਸ ਲੋਕੈ ਡਰੋ ਸੋਖੀ ਸਾਥ ਸੰਗਦਖ ਕਰਨਾ ਮੋਲ ਨਾ ਜਾਈਏ ਆਠ ਪਹਰ ਹਰ ਨਾਮ ਸਿਮਰਹਿ ਚੱਲ ਤੇਰਾ ਸਾਥ ਜਸ ਸਾਦ ਸੰਗਤ ਸਦਾਨਕ ਮਿਟੇ ਦੁਖ ਕਮਤ ਵਲਵੰਚ ਕਰ ਉਦਰ ਪਰਹ ਮੋਰਖਾ ਗਵਾਰਾ ਕਿਛ ਦੇ ਰਹਿਆ ਹਰ ਦੇਵਨ ਹਾਰਾ ਦਾਤਾਰ ਸਦਾ ਦਇਆਲ ਸੁਆਮੀ ਕਾਏ ਮਨ ਹ ਵਿਸਾਰੀ ਸਾਧ ਸੰਗ ਭਜਨ ਸੰਗ ਕਲ ਸਮੂਹ ਤਾਰੀਅ ਸਦ ਸਾਧਕ ਦੇਵ ਮਨ ਜਨ ਭਗਤ ਨਾਮ ਅਧਾਰਾ ਨਵੰਤ ਨਾਨਕ ਸਦਾ ਭਜੀਐ ਪ੍ਰਾਪ ਏਕ ਕਰਨ ਹਾਰਾ ਕੋਟਨਾ ਕੀ ਜਨਮਹ ਸੰਸਾਰਾ ਸੰਸਾਰ ਸਾਗਰ ਤਨੇ ਤਰਿਆ ਜਨੇ ਇਕਤ ਤਲ ਵਹੀ ਅਲ ਰਵਿਆ ਸੁਆਮੀ ਉਚ ਆਗਮ ਅਪਾਰ ਬੇਨਵੰਤ ਨਾਨਕ ਤੇ ਕ ਜਾਣ ਕੇ ਚਰਣ ਕਮਲ ਆਧਾਰਾਂ ਪੇਖ ਹਰ ਚੰਦਰੜੀ ਅਸਥਿਰ ਕਿਸ ਨਾਹੀ ਸਦਾ ਤੇਰਾ ਦਿਨ ਸਰਣ ਸਮਾਲੀਆ ਹਾਰ ਏਕ ਬਿਨ ਕਾਛਿਆ ਵਰਨਾਹੀ ਸਰਬਸ ਪ੍ਰਭ ਏਕ ਕਰਮਨ ਮਾਹੀ ਬੇਨਵੰਤ ਨਾਨਕ ਵਡਪਾਗ ਪਾਈਐ ਸਮਾਹੀ ਮੇ ਤਜ ਬਨ ਮਨ ਸਰਬਸ ਪ੍ਰਾਵ ਇਕ ਕਰਮਨ ਵਾਹੀ ਬਨਵੰਤ ਨਾਨਕ ਵੜ ਪਗ ਪਾਈਆ ਸੋਖ ਸਹਜ ਸਮਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮਹੱਲਾ ਪੰਜਵਾ ਦਿਨ ਰਾਤ ਕਮਾਏ ਅੜੋ ਸੋ ਆयो ਮਥ ਜਿਸ ਪੈ ਇਸ ਲੋਕਾਈ ਦੜੋ ਸੋ